ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਜੇ ਮੇਰੇ ਚੈਨਲ ਵਿੱਚ ਤੁਸੀਂ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ subscribe ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਵੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਵੇਸਣ ਦੇ ਗੱਟੇ। ਇਹ ਰਾਜਸਥਾਨੀ ਰੈਸਪੀ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਨੂੰ ਬਣਾਉਣੇ ਸਿਖਾਵਾਂਗੇ। ਉਸ ਲਈ ਆਪਾਂ ਇੱਕ ਕਟੋਰੀ ਵੇਸਣ ਲਿਆ ਹੈ। ਇਸ ਵਿੱਚ ਐਡ ਕਰਾਂਗੇ ਜੀ ਕਸਤੂਰੀ ਮੇਥੀ ਹੱਥਾਂ ਨਾਲ ਮਸਲ ਕੇ। ਇਸ ਵਿੱਚ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਅਜਵਾਇਨ, ਇਹ ਵੀ ਹੱਥਾਂ ਨਾਲ ਮਸਲ ਕੇ ਪਾਵਾਂਗੇ। ਥੋੜਾ ਜਿਹਾ ਨਮਕ, ਥੋੜਾ ਜਿਹਾ ਹਲਦੀ ਪਾਊਡਰ, ਥੋੜਾ ਲਾਲ ਮਿਰਚ ਪਾਊਡਰ, ਥੋੜਾ ਜਿਹਾ ਧਨੀਆ ਪਾਊਡਰ, ਥੋੜਾ ਜਿਹਾ ਗਰਮ ਮਸਾਲਾ, 2 ਤੋਂ 3 ਚਮਚੇ ਲਏ ਜੀ ਆਪਾਂ ਸਰੋਂ ਦਾ ਤੇਲ। ਵੱਡਾ ਚਮਚਾ ਦਹੀਂ ਦਾ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਾਂਗੇ। ਇਸ ਦਾ ਇੱਕ ਡੋ ਤਿਆਰ ਕਰ ਲਾਂਗੇ ਆਪਾਂ, ਜਿਵੇਂ ਆਟਾ ਗੁੰਨੀ ਦਾ। ਬਿਨਾਂ ਪਾਣੀ ਪਾਇਆ ਆਪਾਂ ਇਸ ਦਾ ਇੱਕ ਡੋ ਤਿਆਰ ਕਰ ਲਿਆ ਹੈ। ਚੰਗੀ ਤਰ੍ਹਾਂ ਇਸ ਨੂੰ ਹੱਥ ਨਾਲ ਮਲ ਕੇ ਇੱਕ ਸੌਫਟ ਡੋ ਤਿਆਰ ਕਰ ਲੈਣਾ ਹੈ। ਤੁਸੀਂ ਇਸ ਨੂੰ ਲੰਬਾ ਲੰਬਾ ਗੱਟਿਆਂ ਦੀ ਸ਼ੇਪ ਵੀ ਦੇ ਸਕਦੇ ਹੋ ਜਾਂ ਕੋਈ ਵੀ ਸ਼ੇਪ ਦੇ ਸਕਦੇ ਹੋ। ਮੈਂ ਇਸ ਨੂੰ ਨਿੱਕਾ ਨਿੱਕਾ ਇੱਦਾਂ ਪੇੜੇ ਕਰਕੇ ਇਸ ਤਰ੍ਹਾਂ ਪ੍ਰੈਸ ਕਰਕੇ ਇੱਦਾਂ ਇਸ ਦੀ ਸ਼ੇਪ ਦੇਵਾਂਗੀ। ਤੁਸੀਂ ਇਸ ਤਰ੍ਹਾਂ ਪਕੌੜਿਆਂ ਦੀ ਸ਼ੇਪ ਵੀ ਦੇ ਸਕਦੇ ਹੋ, ਲੰਬੇ ਗੱਟਿਆਂ ਦੀ ਬਣਾ ਕੇ ਫਿਰ ਇਸ ਨੂੰ ਕੱਟ ਕੇ ਵੀ ਬਣਾ ਸਕਦੇ ਹੋ। ਇਸ ਨੂੰ ਆਪਾਂ ਇੱਦਾਂ ਵੇਲ ਕੇ ਪੇੜਾ ਕਰਕੇ ਇਸ ਤਰ੍ਹਾਂ ਅੰਗੂਠੇ ਦੀ ਪ੍ਰੈਸ ਨਾਲ ਹੈਲਪ ਨਾਲ ਪ੍ਰੈਸ ਕਰਕੇ ਇਸ ਤਰ੍ਹਾਂ ਦੀ ਆਪਾਂ ਸ਼ੇਪ ਦੇਵਾਂਗੇ। ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ। ਆਪਾਂ ਸਾਰੇ ਗੱਟੇ ਬਣਾ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਪਾਣੀ ਲਿਆ ਸੀ, ਉਸ ਨੂੰ ਪੂਰਾ ਫੁੱਲ ਫਲੇਮ ਤੇ ਉਬਾਲ ਆਉਣ ਤੱਕ ਗਰਮ ਕਰਾਂਗੇ। ਜਦੋਂ ਇਸ ਵਿੱਚ ਹਾਈ ਫਲੇਮ ਤੇ ਉਬਾਲ ਆ ਗਿਆ, ਫਿਰ ਇਸ ਵਿੱਚ ਗੱਟਿਆਂ ਨੂੰ ਪਾਵਾਂਗੇ। ਆਪਾਂ ਇਸ ਵਿੱਚ ਕੁਝ ਬੂੰਦਾਂ ਤੇਲ ਦੀਆਂ ਪਾਈਆਂ ਨੇ ਤਾਂ ਕਿ ਜਦੋਂ ਆਪਾਂ ਗੱਟਿਆਂ ਨੂੰ ਇਸ ਵਿੱਚ ਪਾਵਾਂਗੇ ਤੇ ਆਪਸ ਵਿੱਚ ਚਿਪਕਣ ਨਾ, ਇਸ ਕਰਕੇ ਆਪਾਂ ਕੁਝ ਬੂੰਦਾਂ ਤੇਲ ਦੀਆਂ ਇਸ ਵਿੱਚ ਪਾ ਦਿੱਤੀਆਂ ਨੇ। ਆਪਣੇ ਪਾਣੀ ਨੂੰ ਉਬਾਲ ਆ ਚੁੱਕਿਆ ਹੈ। ਹੁਣ ਇਸ ਵਿੱਚ ਆਪਾਂ ਗੱਟੇ ਜੋ ਤਿਆਰ ਕੀਤੇ ਸੀ ਉਸ ਨੂੰ ਪਾਵਾਂਗੇ।
ਸਾਰੇ ਗੱਟਿਆਂ ਨੂੰ ਇਸ ਵਿੱਚ ਪਾ ਦੇਣਾ ਆਪਾਂ। ਇਸ ਨੂੰ ਮੀਡੀਅਮ ਟੂ ਸਲੋ ਆਂਚ ਵਿੱਚ ਇਸ ਤਰ੍ਹਾਂ ਹੀ ਪੱਕਣ ਦੇਵਾਂਗੇ। ਆਪਾਂ 10 ਤੋਂ 15 ਮਿੰਟ ਲਈ ਇੱਦਾਂ ਹੀ ਪਕਾਵਾਂਗੇ ਇਸ ਨੂੰ ਢੱਕ ਕੇ। ਜਦੋਂ ਆਪਣੇ ਗੱਟੇ ਪੱਕਣੇ ਸਟਾਰਟ ਹੋ ਜਾਣਗੇ, ਇਹ ਫੁੱਲ ਕੇ ਆਪਣੇ ਆਪ ਉੱਪਰ ਆਉਣੇ ਸਟਾਰਟ ਹੋ ਜਾਣਗੇ। ਇਸ ਦਾ ਮਤਲਬ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਆਪਣੇ ਗੱਟੇ ਪੱਕਣੇ ਸਟਾਰਟ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਫੁੱਲ ਕੇ ਉੱਪਰ ਆਉਣ ਲੱਗ ਪਏ ਨੇ। ਦੂਜੇ ਪਾਸੇ ਆਪਾਂ ਗ੍ਰੇਵੀ ਬਣਾਉਣ ਲਈ ਲਿਆ ਜੀ ਇੱਕ ਵੱਡਾ ਪਿਆਜ਼। ਉਸ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਆਪਾਂ ਮਿਕਸੀ ਦੇ ਜਾਰ ਵਿੱਚ ਪਾ ਲਾਂਗੇ। ਮਿਕਸੀ ਦੇ ਜਾਰ ਵਿੱਚ ਕੱਟ ਕੇ ਇਸ ਨੂੰ ਪਾ ਕੇ ਇਸ ਦਾ ਇੱਕ ਪੇਸਟ ਤਿਆਰ ਕਰ ਲਾਂਗੇ। ਹੁਣ ਜੀ ਆਪਾਂ ਇੱਕ ਲਿਆ ਜੀ ਟਮਾਟਰ, ਇਸ ਨੂੰ ਵੀ ਇਸ ਵਿੱਚ ਕੱਟ ਕੇ ਪਾਵਾਂਗੇ। ਕੁਝ ਲਈਆਂ ਜੀ ਹਰੀਆਂ ਮਿਰਚਾਂ। ਇਹਨਾਂ ਸਾਰਿਆਂ ਦਾ ਆਪਾਂ ਇੱਕ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਇਹਨਾਂ ਦਾ ਹੁਣ ਆਪਾਂ ਪੇਸਟ ਬਣਾ ਕੇ ਤਿਆਰ ਕਰਾਂਗੇ। ਆਪਾਂ ਨੂੰ 10 ਤੋਂ 15 ਮਿੰਟ ਹੋ ਚੁੱਕੇ ਨੇ, ਆਪਣੇ ਗੱਟੇ ਪੱਕ ਕੇ ਤਿਆਰ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਪਾਣੀ ਆਪਾਂ ਵੇਸਟ ਨਹੀਂ ਕਰਨਾ। ਜਦੋਂ ਆਪਾਂ ਇਸ ਦੀ ਗ੍ਰੇਵੀ ਤਿਆਰ ਕਰਾਂਗੇ, ਉਸ ਵਿੱਚ ਪਾਣੀ ਨੂੰ ਐਡ ਕਰਾਂਗੇ। ਗੈਸ ਨੂੰ ਹੁਣ ਆਪਾਂ ਬੰਦ ਕਰ ਦਾਂਗੇ। ਇਸ ਦੇ ਪੱਕਣ ਦੀ ਨਿਸ਼ਾਨੀ ਹੈ ਕਿ ਜਦੋਂ ਆਪਾਂ ਆਪਣੇ ਗੱਟਿਆਂ ਦੇ ਉੱਪਰ ਛੋਟੇ ਛੋਟੇ ਬੁਲਬੁਲੇ ਜਿਹੇ ਬਣ ਜਾਣਗੇ, ਮਤਲਬ ਬਬਲਸ ਆ ਜਾਣਗੇ, ਆਪਣੇ ਗੱਟੇ ਪੱਕ ਚੁੱਕੇ ਨੇ। ਹੁਣ ਆਪਾਂ ਇਸ ਦੀ ਗ੍ਰੇਵੀ ਤਿਆਰ ਕਰਾਂਗੇ। ਉਸ ਵਿੱਚ ਆ ਬਚਿਆ ਹੋਇਆ ਪਾਣੀ ਐਡ ਕਰਾਂਗੇ। ਉਸ ਨਾਲ ਗ੍ਰੇਵੀ ਜੋ ਕਿ ਆਪਣੀ ਬਹੁਤ ਜ਼ਿਆਦਾ ਗਾੜ੍ਹੀ ਬਣਦੀ ਹੈ, ਸੰਘਣੀ ਬਣਦੀ ਹੈ। ਤੁਸੀਂ ਦੇਖ ਸਕਦੇ ਹੋ, ਇਸ ਦੇ ਉੱਪਰ ਬੁਲਬੁਲੇ ਜਿਹੇ ਆ ਚੁੱਕੇ ਨੇ। ਇਸ ਦਾ ਮਤਲਬ ਆਪਣੇ ਗੱਟੇ ਪੱਕ ਕੇ ਤਿਆਰ ਨੇ। ਆਪਾਂ ਇੱਕ ਕੜਾਈ ਲਈ ਹੈ, ਉਸ ਵਿੱਚ ਸਰੋਂ ਦਾ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਸੀ। ਹੁਣ ਇਸ ਵਿੱਚ ਪਾਵਾਂਗੇ ਜੀ ਥੋੜੀ ਰਾਈ, ਥੋੜੀ ਜਿਹੀ ਜੀਰਾ, ਥੋੜੀ ਜਿਹੀ ਅਜਵਾਇਨ। ਇਸ ਵਿੱਚ ਪਾਵਾਂਗੇ ਆਪਣਾ ਜੋ ਪੇਸਟ ਤਿਆਰ ਕਰਿਆ ਸੀ। 4 ਤੋਂ 5 ਮਿੰਟ ਬਾਅਦ ਆਪਾਂ ਮਸਾਲਾ ਪਕਾ ਲਿਆ ਸੀ। ਹੁਣ ਇਸ ਵਿੱਚ ਐਡ ਕਰਾਂਗੇ ਜੀ ਸੁੱਕੇ ਮਸਾਲੇ, ਨਮਕ ਸਵਾਦ ਅਨੁਸਾਰ, ਲਾਲ ਮਿਰਚ ਪਾਊਡਰ, ਗਰਮ ਮਸਾਲਾ, ਹਲਦੀ ਪਾਊਡਰ, ਥੋੜਾ ਜਿਹਾ ਧਨੀਆ ਪਾਊਡਰ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜਿੰਨਾ ਟਾਈਮ ਮਸਾਲਾ ਆਪਣਾ ਤੇਲ ਨਾ ਛੱਡ ਜਾਵੇ, ਉਨਾ ਟਾਈਮ ਇਸ ਨੂੰ ਪਕਾਵਾਂਗੇ। ਮਸਾਲੇ ਨੇ ਆਪਣੇ ਤੇਲ ਛੱਡ ਦਿੱਤਾ ਹੈ। ਤੁਸੀਂ ਇਸ ਨੂੰ ਕੜੀ ਬਣਾ ਕੇ ਵੀ ਉਸ ਵਿੱਚ ਪਾ ਸਕਦੇ ਹੋ, ਪਰ ਆਪਾਂ ਇਸ ਨੂੰ ਅੱਜ ਨਵੇਂ ਅੰਦਾਜ਼ ਵਿੱਚ ਬਣਾਇਆ ਹੈ। ਆਪਾਂ ਇਸ ਦੀ ਗ੍ਰੇਵੀ ਤਿਆਰ ਕੀਤੀ ਹੈ। ਇਹ ਬਿਲਕੁਲ ਆਲੂ ਪਕੌੜਿਆਂ ਦੀ ਸਬਜ਼ੀ ਵਾਂਗੂ ਬਣ ਕੇ ਤਿਆਰ ਹੁੰਦੀ ਹੈ। ਹੁਣ ਇਸ ਵਿੱਚ ਆਪਾਂ ਜੋ ਇਹਦਾ ਗੱਟਿਆਂ ਦਾ ਪਾਣੀ ਬਚਿਆ ਸੀ, ਉਸ ਨੂੰ ਐਡ ਕਰਾਂਗੇ।
ਤੁਸੀਂ ਦੇਖ ਸਕਦੇ ਹੋ, ਇਸ ਨਾਲ ਆਪਣੀ ਗ੍ਰੇਵੀ ਬਹੁਤ ਹੀ ਜ਼ਿਆਦਾ ਥਿੱਕ ਬਣੇਗੀ ਤੇ ਕਲਰ ਆਪਣੀ ਗ੍ਰੇਵੀ ਦਾ ਬਹੁਤ ਹੀ ਜ਼ਿਆਦਾ ਸੋਹਣਾ ਆਇਆ ਹੈ। ਗ੍ਰੇਵੀ ਆਪਣੀ ਪੱਕ ਚੁੱਕੀ ਹੈ। ਹੁਣ ਇਸ ਵਿੱਚ ਆਪਾਂ ਜੋ ਗੱਟੇ ਤਿਆਰ ਕੀਤੇ ਸੀ, ਉਸ ਨੂੰ ਐਡ ਕਰਾਂਗੇ। ਇਸ ਨੂੰ 5 ਤੋਂ 7 ਮਿੰਟ ਲਈ ਪਕਾਵਾਂਗੇ। ਇਸ ਵਿੱਚ ਆਪਾਂ ਐਡ ਕਰਾਂਗੇ 1 ਚਮਚਾ ਦਹੀਂ ਦਾ। ਇਸ ਨਾਲ ਵੀ ਇਸਦਾ ਰੰਗ ਤੇ ਟੈਕਸਚਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਸ ਨੂੰ 5 ਤੋਂ 7 ਮਿੰਟ ਲਈ ਹੁਣ ਇਦਾਂ ਢੱਕ ਕੇ ਪਕਾਵਾਂਗੇ। ਹੁਣ ਜੀ ਆਪਾਂ ਇਸ ਵਿੱਚ ਪਾਵਾਂਗੇ ਧਨੀਆ ਗਾਰਨਿਸ਼ ਦੇ ਲਈ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਣੇ ਰਾਜਸਥਾਨੀ ਗੱਟਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਆਪਣੀ ਗੱਟਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching. ਮਿਲਦੇ ਆਪਾਂ ਨਵੀਂ ਰੈਸਪੀ ਤੇ ਨਵੀਂ ਵੀਡੀਓ ਦੇ ਨਾਲ।